ਜੇਕਰ ਤੁਸੀਂ ਸੌ ਬੱਚੇ ਤੋਂ ਆਪਣਾ ਕੰਮ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਜਾਣਕਾਰੀ ਵਾਲੀ ਹੋਊਗੀ। ਆਪਾਂ ਸੌ ਬੱਚੇ ਤੇ ਕਿੰਨਾ ਖਰਚ ਆਊਗਾ, ਸ਼ੁਰੂ ਤੋਂ ਲੈ ਕੇ ਜਦੋਂ ਤੱਕ ਮੁਰਗੀ ਆਂਡੇ ਤੇ ਨਹੀਂ ਆਉਂਦੀ ਉਦੋਂ ਤੱਕ ਜਿਹੜਾ ਇਹਨਾਂ ਦਾ ਕਿੰਨਾ ਖਰਚ ਆਊ ਇਹਨਾਂ ਤੇ, ਤੇ ਕਿੰਨਾ ਆਪਾਂ ਨੂੰ ਅੱਗੇ ਜਾ ਕੇ ਜਿਹੜਾ ਸੌ ਬੱਚੇ ਤੋਂ ਆਪਾਂ ਨੂੰ ਪ੍ਰੋਫਿਟ ਮਿਲ ਸਕਦਾ, ਆਪਾਂ ਇਸ ਵਿਸ਼ੇ ਤੇ ਵੀਡੀਓ ਬਣਾ ਰਹੇ ਹਾਂ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ। ਦੋਸਤੋ, ਆਪਾਂ ਹਮੇਸ਼ਾ ਹੀ ਜਿਹੜੇ ਛੋਟੇ ਪੱਧਰ ਤੋਂ ਵੀਰ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਆਪਾਂ ਉਹਨਾਂ ਲਈ ਜ਼ਿਆਦਾਤਰ ਵੀਡੀਓ ਬਣਾਈਆਂ ਨੇ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਹਰ ਬੰਦਾ ਇਸ ਕੰਮ 'ਚ ਆ ਕੇ ਕਾਮਯਾਬ ਹੋਵੇ ਤੇ ਅੱਗੇ ਜਾ ਕੇ ਵਧੀਆ ਕਮਾਈ ਕਰੇ। ਸੋ ਆਪਾਂ ਅੱਜ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਹੁਣ ਜਿਹੜਾ ਬੱਚੇ ਦਾ ਰੇਟ ਆ ਉਹ ਤਕਰੀਬਨ ਆਰ ਆਈ ਆਰ ਦੀ ਗੱਲ ਕਰੀਏ ਤਾਂ ਪੈਂਤੀ ਕੁ ਰੁਪਏ ਜਿਹੜਾ ਬੱਚੇ ਦਾ ਰੇਟ ਉਹ ਚੱਲ ਰਿਹਾ ਗਾ। ਜਿਹੜਾ ਪੈਂਤੀ ਰੁਪਏ ਆਪਾਂ ਬੱਚੇ ਦੇ ਰੇਟ ਦੀ ਗੱਲ ਕਰਦੇ ਹਾਂ, ਇਹ ਪੈਂਤੀ ਰੁਪਏ ਨੂੰ ਉਹ ਬੱਚਾ ਮਿਲੂ ਜਿਹੜਾ ਬਹੁਤ ਹੀ ਜ਼ਿਆਦਾ ਤੰਦਰੁਸਤ ਤੇ ਵਧੀਆ ਹੋਊਗਾ, ਵਧੀਆ ਨਸਲ ਦਾ ਹੋਊਗਾ। ਉਹ ਬੱਚਾ ਜਿਹੜਾ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਆਰਾਮ ਨਾਲ ਮਿਲ ਜੂਗਾ। ਜਿਹੜੇ ਇਸ ਤੋਂ ਸਸਤੇ ਬੱਚੇ ਮਿਲਦੇ ਨੇ ਦੋਸਤੋ, ਉਹਨਾਂ ਦੀ ਗਾਰੰਟੀ ਕੋਈ ਨਹੀਂ ਹੁੰਦੀ, ਅੱਗੇ ਜਾ ਕੇ ਉਹ ਆਂਡਾ ਵਗੈਰਾ ਲੇਟ ਦਿੰਦੇ ਨੇ। ਸੋ ਪੈਂਤੀ ਰੁਪਏ ਨੂੰ ਬੱਚਾ ਤੁਸੀਂ ਲਗਾ ਕੇ ਚੱਲੋ। ਜੇਕਰ ਤੁਸੀਂ ਦੋਸਤੋ ਸੌ ਬੱਚਾ ਪਾਉਂਦੇ ਹੋ ਤਾਂ ਪੈਂਤੀ ਸੌ ਰੁਪਏ ਦਾ ਸਿੱਧਾ ਤੁਹਾਡਾ ਜਿਹੜਾ ਚੂਚਾ ਹੋ ਗਿਆ, ਪੈਂਤੀ ਸੌ ਰੁਪਏ ਦਾ ਤੁਹਾਡਾ ਚੂਚਾ ਆਊਗਾ। ਚੂਚੇ ਲਿਆਉਣ ਤੋਂ ਪਹਿਲਾਂ ਜ਼ਰੂਰੀ ਹੁੰਦਾ ਦੋਸਤੋ ਸ਼ੈੱਡ ਤਿਆਰ ਕਰਨਾ ਆਪਾਂ ਨੂੰ। ਹੁਣ ਆਪਾਂ ਸ਼ੈੱਡ ਬਾਰੇ ਗੱਲ ਕਰ ਲੈਂਦੇ ਹਾਂ ਕਿ ਜਿਹੜਾ ਸੌ ਕੁ ਬੱਚੇ ਦਾ ਸ਼ੈੱਡ ਤੁਸੀਂ ਜੇਕਰ ਤਿਆਰ ਕਰਨ ਲੱਗੇ ਤਾਂ ਉਹ 'ਤੇ ਤਕਰੀਬਨ ਜੇਕਰ ਤੁਸੀਂ ਜਗਾੜੂ ਸ਼ੈੱਡ ਤਿਆਰ ਕਰਦੇ ਹੋ, ਜਗਾੜੂ ਮਤਲਬ ਕਿ ਜ਼ਿਆਦਾ ਆਪਾਂ ਖਰਚਾ ਨਹੀਂ ਕਰਨਾ। ਪਹਿਲੀ ਵਾਰ ਜਦੋਂ ਤੁਸੀਂ ਫਾਰਮਿੰਗ ਕਰਨੀ ਆ, ਪੋਲਟਰੀ ਫਾਰਮਿੰਗ ਕਰਨੀ ਆ ਜਾਂ ਛੋਟੇ ਪੱਧਰ ਤੋਂ ਕੰਮ ਸਟਾਰਟ ਕਰਨਾ, ਪਹਿਲੀ ਵਾਰ ਤੁਸੀਂ ਦੋਸਤੋ ਜ਼ਿਆਦਾ ਖਰਚਾ ਨਹੀਂ ਕਰਨਾ, ਕਿਉਂਕਿ ਆਪਾਂ ਨੂੰ ਜਦੋਂ ਪਹਿਲੀ ਵਾਰ ਆਪਾਂ ਕਿਸੇ ਕੰਮ 'ਚ ਪਏ ਹੁੰਦੇ ਹਾਂ, ਆਪਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੁੰਦੀ ਅਤੇ ਆਪਾਂ ਨੂੰ ਚਲੋ ਭਰੋਸਾ ਤਾਂ ਹੁੰਦਾ ਆਪਣੇ 'ਤੇ ਵੀ ਕਾਮਯਾਬ ਕਰ ਲਾਂਗੇ, ਪਰ ਫਿਰ ਵੀ ਜਿਹੜਾ ਆਪਾਂ ਕੰਮ ਨਵਾਂ ਸਟਾਰਟ ਕਰਨਾ ਉਦੋਂ ਘੱਟ ਤੋਂ ਘੱਟ ਲਾਗਤ ਨਾਲ ਹੀ ਸਟਾਰਟ ਕਰੋ। ਜਿਹੜਾ ਆਪਣਾ ਦੋ ਸੌ ਰੁਪਏ 'ਚ ਸਰਦਾ ਉਹ ਆਪਾਂ ਦੋ ਸੌ ਕਿਉਂ ਲਾਉਣਾ ਉੱਥੇ, ਠੀਕ ਹੈ ਜੀ। ਮੇਰਾ ਕਹਿਣ ਤੋਂ ਮਤਲਬ ਜਿਹੜਾ ਤੁਸੀਂ ਸੈਟਅਪ ਤਿਆਰ ਕਰਨਾ, ਇਹਦਾ ਸ਼ੈੱਡ ਤਿਆਰ ਕਰਨਾ ਗਾ, ਉਹ ਤੁਸੀਂ ਜਿਹੜੀ ਛੱਤ 'ਤੇ ਚਾਦਰਾਂ ਪਾ ਸਕਦੇ ਹੋ ਜਾਂ ਫਿਰ ਸਰਕੜਾ ਵਗੈਰਾ ਹੁੰਦਾ ਜਿਹੜਾ ਬਾਂਸ ਵਗੈਰਾ ਪਾ ਕੇ, ਠੀਕ ਹੈ ਜੀ, ਆਲੇ ਦੁਆਲੇ ਜ਼ਿਆਦਾ ਜਾਲੀਆਂ ਲਗਾ ਕੇ ਤੁਸੀਂ ਲਗਭਗ ਜੇਕਰ ਤੁਸੀਂ ਸੌ ਬੱਚਾ ਤੁਸੀਂ ਨੇ ਉੱਥੇ ਪਾਉਣਾ ਗਾ ਤਾਂ ਤੁਸੀਂ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਤੱਕ ਜਿਹੜਾ ਵਧੀਆ ਸ਼ੈੱਡ ਤਿਆਰ ਕਰ ਸਕਦੇ ਹੋ। ਜੇਕਰ ਜ਼ਿਆਦਾ ਲਾਉਣੇ ਨੇ ਉਹ ਤਾਂ ਚਾਹੇ ਪੰਜਾਹ ਹਜ਼ਾਰ ਰੁਪਏ ਲਾ ਦਿਓ, ਪਰ ਜੇਕਰ ਤੁਸੀਂ ਕੰਮ ਸਾਰੂ ਕਰਨਾ, ਵਧੀਆ ਠੰਡਾ ਵੀ ਰਹੇ ਅਤੇ ਕੰਮ ਵੀ ਵਧੀਆ ਕਰੇ, ਤਾਂ ਲਗਭਗ ਤੁਸੀਂ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਵਧੀਆ ਸ਼ੈੱਡ ਬਣ ਜੂਗਾ। ਸੋ ਹੁਣ ਜਿਹੜਾ ਚੂਚਾ ਹੈਗਾ ਉਹ ਤੁਹਾਡਾ ਪੈਂਤੀ ਸੌ ਰੁਪਏ ਦਾ ਸੌ ਚੂਚਾ ਆ ਗਿਆ ਵਧੀਆ ਕੁਆਲਿਟੀ ਦਾ।
ਉਸ ਤੋਂ ਬਾਅਦ ਦੋਸਤੋ, ਜਦੋਂ ਤੁਸੀਂ ਸੌ ਚੂਚਾ ਲੈ ਕੇ ਆਉਣੇ ਹੋ ਤਾਂ ਜਿਹੜੀ ਇਹਨਾਂ ਦੀ ਫੀਡ ਆਉਂਦੀ ਆ ਚੂਚੇ ਵਾਸਤੇ, ਜਿਹੜੀ ਫੀਡ ਆਉਂਦੀ ਆ ਉਹ ਆਉਂਦੀ ਆ ਕਰਮ ਚਿੱਕ। ਕਰਮ ਚਿੱਕ ਆਪਾਂ ਫੀਡ ਜਿਹੜੀ ਵਰਤਦੇ ਆਂਗੇ, ਠੀਕ ਆ ਜੀ। ਕਰਮ ਚਿੱਕ ਫੀਡ ਜਿਹੜੀ ਬੱਚਿਆਂ ਵਾਸਤੇ ਬਹੁਤ ਵਧੀਆ ਹੁੰਦੀ ਹੈਗੀ। ਤੁਸੀਂ ਜਦੋਂ ਸੌ ਬੱਚਾ ਪਾ ਲਿਆ ਤਾਂ ਤੁਸੀਂ ਦੋ ਗੱਟੇ ਕਰਮ ਚਿੱਕ ਫੀਡ ਦੇ ਲਿਆ ਕੇ ਰੱਖਣੇ ਆ। ਉਹ ਜਿਹੜੀ ਕਰਮ ਚਿੱਕ ਫੀਡ ਆ, ਲਗਭਗ ਬਾਰਾਂ ਸਾਢੇ ਕੁ ਬਾਰਾਂ ਸੌ ਦਾ ਗੱਟਾ ਹੁੰਦਾ। ਤੁਸੀਂ ਦੋ ਗੱਟੇ ਜਾਂ ਇੱਕ ਗੱਟਾ ਵੀ ਲਿਆ ਸਕਦੇ ਹੋ, ਜੇ ਦੋ ਲਿਆਉਂਗੇ ਥੋੜ੍ਹਾ ਬਹੁਤਾ ਸਸਤਾ ਪੈ ਜਾਊਗਾ। ਤਾਂ ਇਹ ਹੋ ਗਈ ਫੀਡ ਦੀ। ਉਸ ਤੋਂ ਬਾਅਦ ਜਿਹੜੀ ਵੈਕਸੀਨੇਸ਼ਨ ਕਰਨੀ ਹੈ ਦੋਸਤੋ, ਵੈਕਸੀਨੇਸ਼ਨ ਤੇ ਜਿਹੜਾ ਤੁਹਾਡਾ ਖਰਚਾ ਆਊਗਾ, ਵੈਕਸੀਨੇਸ਼ਨ ਤੇ ਕੋਈ ਖਾਸ ਜਿਹੜਾ ਖਰਚਾ ਨਹੀਂ ਹੁੰਦਾ। ਇਹਦਾ ਜਿਹੜਾ ਟੋਟਲ ਖਰਚਾ ਸੌ ਕੁ ਬੱਚੇ ਤੇ ਤਕਰੀਬਨ ਜ਼ਿਆਦਾ ਤੋਂ ਜ਼ਿਆਦਾ ਪੰਜ ਸੌ ਰੁਪਏ ਤੁਸੀਂ ਜਿਹੜਾ ਵੈਕਸੀਨੇਸ਼ਨ ਦਾ ਲਗਾ ਲਓ, ਠੀਕ ਹੈ ਜੀ, ਜ਼ਿਆਦਾ ਤੋਂ ਜ਼ਿਆਦਾ ਪੰਜ ਸੌ ਰੁਪਏ। ਸੋ ਉਸ ਤੋਂ ਬਾਅਦ ਜਿਹੜਾ ਤੁਸੀਂ ਨੇ ਇਹਨਾਂ ਨੂੰ ਕੈਲਸ਼ੀਅਮ ਵਗੈਰਾ ਦੇਣਾ ਗਾ, ਉਹਦੀ ਗੱਲ ਕਰ ਲੈਂਦੇ ਆਂਗੇ ਆਪਾਂ। ਜਿਹੜਾ ਕੈਲਸ਼ੀਅਮ ਦੇਣਾ ਦੋਸਤੋ, ਉਹ ਕੈਲਸ਼ੀਅਮ ਔਸਤੋਵਿਟ ਕੈਲਸ਼ੀਅਮ ਆਉਂਦਾ ਗਾ, ਹੋਰ ਵੀ ਬਹੁਤ ਆਉਂਦੇ ਨੇ, ਪਰ ਆਪਾਂ ਉਹਦੀ ਗੱਲ ਕਰਾਂਗੇ ਜਿਹੜਾ ਆਪਾਂ ਨੇ ਵਰਤ ਕੇ ਦੇਖਿਆ ਖੁਦ। ਆਪਾਂ ਨੇ ਔਸਤੋਵਿਟ ਕੈਲਸ਼ੀਅਮ ਜਿਹੜਾ ਵਰਤ ਕੇ ਦੇਖਿਆ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਹੈਗਾ। ਜੇਕਰ ਆਪਾਂ ਬੱਚੇ ਨੂੰ ਸਟਾਰਟਿੰਗ ਤੋਂ ਜਿਹੜਾ ਕੈਲਸ਼ੀਅਮ ਪਾਵਾਂਗੇ ਤਾਂ ਉਹ ਜਦੋਂ ਤੱਕ ਜਿਹੜਾ ਮੁਰਗੀ ਨੇ ਆਂਡੇ ਤੇ ਆਉਣਾ ਗਾ, ਉਦੋਂ ਤੱਕ ਕੈਲਸ਼ੀਅਮ ਬਹੁਤ ਵਧੀਆ ਕੰਮ ਕਰਦਾ ਗਾ ਅਤੇ ਅੱਗੇ ਜਾ ਕੇ ਸਮੇਂ ਸਿਰ ਜਿਹੜੀ ਮੁਰਗੀ ਆਂਡੇ ਤੇ ਆ ਜਾਂਦੀ ਆ। ਕਈ ਵੀਰ ਕਹਿੰਦੇ ਨੇ ਕਿ ਮੁਰਗੀਆਂ ਦੇ ਆਂਡੇ ਦੇ ਜਿਹੜਾ ਫੋਲਕ ਆ ਉਹ ਬਹੁਤ ਹਲਕਾ ਹੁੰਦਾ ਗਾ, ਠੀਕ ਆ ਜੀ। ਉਹ ਇਹੀ ਦਿੱਕਤ ਆਉਂਦੀ ਹੈ ਦੋਸਤੋ, ਜਦੋਂ ਆਪਾਂ ਕੈਲਸ਼ੀਅਮ ਨਹੀਂ ਇਹਨਾਂ ਨੂੰ ਪਾਉਂਦੇ ਤਾਂ ਅੱਗੇ ਜਾ ਕੇ ਇਹ ਪ੍ਰੋਬਲਮ ਆ ਜਾਂਦੀ ਆ। ਸੋ ਜਿਹੜਾ ਕੈਲਸ਼ੀਅਮ ਆ ਦੋਸਤੋ, ਔਸਤੋਵਿਟ ਕੈਲਸ਼ੀਅਮ ਤਕਰੀਬਨ ਇੱਕ ਸੌ ਸੱਤਰ ਅੱਸੀ ਰੁਪਏ ਦਾ ਇੱਕ ਲੀਟਰ ਦਾ ਜਿਹੜਾ ਇਹਦਾ ਕੇਨ ਆਉਂਦਾ ਗਾ, ਉਹ ਤੁਸੀਂ ਲਿਆ ਕੇ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ, ਠੀਕ ਹੈ ਜੀ। ਇਹ ਹੋ ਗਿਆ ਕੈਲਸ਼ੀਅਮ ਦੀ ਗੱਲ। ਅਗਲੀ ਗੱਲ ਦੋਸਤੋ ਕਰ ਲੈਂਦੇ ਆ ਕਿ ਜਦੋਂ ਇਹਨਾਂ ਨੂੰ ਬਿਮਾਰੀ ਆਉਂਦੀ ਆ ਕੋਈ, ਜਾਂ ਬੁਖਾਰ ਵਗੈਰਾ ਜਾਂ ਫਿਰ ਸਰਦੀ ਵਗੈਰਾ ਆਉਂਦੀ ਆ, ਤਾਂ ਇਹਨਾਂ ਨੂੰ ਬਿਮਰਲ ਵਗੈਰਾ ਆਪਾਂ ਪਾਉਣੇ ਆਂਗੇ ਜਾਂ ਫਿਰ ਹੋਰ ਦਵਾਈਆਂ ਲਾ ਲਓ, ਪੰਜ ਕੁ ਸੌ ਰੁਪਏ ਦੀਆਂ ਤੁਸੀਂ ਉਹ ਦਵਾਈਆਂ ਲਗਾ ਲਓ। ਇਸ ਤਰ੍ਹਾਂ ਦੋਸਤੋ ਜਦੋਂ ਮੁਰਗੀ ਆਂਡੇ ਤੇ ਆਜੂ ਸਹੀ, ਉਦੋਂ ਜਿਹੜੀ ਮੁਰਗੀ ਨੇ ਖੁਰਾਕ ਖਾਣੀ ਹੈਗੀ, ਲਗਭਗ ਪੰਜ ਰੁਪਏ ਦੀ ਖੁਰਾਕ ਮੁਰਗੀ ਜਾਂ ਮੁਰਗਾ ਇੱਕ ਦਿਨ ਦੀ ਖਾਂਦਾ ਗਾ, ਜੇ ਆਪਾਂ ਪ੍ਰੋਪਰ ਉਹਨੂੰ ਫੀਡ ਤੇ ਪਾਲਦੇ ਆਂਗੇ। ਜੇ ਹੁਣ ਆਪਾਂ ਗੱਲਬਾਤ ਕਰੀਏ ਕਿ ਮੁਰਗੀ ਚੂਚੇ ਤੋਂ ਲੈ ਕੇ ਇੱਕ ਦਿਨ ਦੇ ਤੋਂ ਚੂਚੇ ਤੋਂ ਲੈ ਕੇ ਜਦੋਂ ਤੱਕ ਮੁਰਗੀ ਨੇ ਆਂਡੇ ਤੇ ਆਉਣਾ, ਉਦੋਂ ਤੱਕ ਦੋਸਤੋ ਜਿਹੜੀ ਇੱਕ ਵਾੜ ਆ, ਇੱਕ ਮੁਰਗੀ ਆ, ਉਹ ਲਗਭਗ ਢਾਈ ਸੌ ਤੋਂ ਲੈ ਕੇ ਤਿੰਨ ਸੌ ਤੱਕ ਦੀ ਫੀਡ ਤੇ ਹੋਰ ਖਰਚੇ ਸਾਰੇ ਲਗਾ ਕੇ, ਕੱਲੀ ਫੀਡ ਨਹੀਂ, ਸਾਰੇ ਖਰਚੇ ਲਗਾ ਕੇ ਜ਼ਿਆਦਾ ਤੋਂ ਜ਼ਿਆਦਾ ਢਾਈ ਸੌ ਤੋਂ ਲੈ ਕੇ ਤਿੰਨ ਸੌ ਤੱਕ ਮੁਰਗੀ ਇੱਕ ਤਿਆਰ ਹੁੰਦੀ ਆ। ਇੱਥੋਂ ਤੁਸੀਂ ਆਈਡੀਆ ਲਗਾ ਸਕਦੇ ਹੋ ਕਿ ਚੂਚੇ ਤੋਂ ਲੈ ਕੇ ਮੁਰਗੀ ਤੱਕ ਢਾਈ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਜਿਹੜੇ ਕੋਸਟ ਆਉਂਦੀ ਹੈਗੀ, ਉਸ ਹਿਸਾਬ ਨਾਲ ਤੁਸੀਂ ਬੱਚਾ ਪਾ ਸਕਦੇ ਹੋ। ਸੋ ਅੱਗੇ ਜਦੋਂ ਇਹ ਆਂਡੇ ਤੇ ਆ ਗਈ, ਉਦੋਂ ਇਹਨੇ ਲਗਭਗ ਪੰਜ ਰੁਪਏ ਦੀ, ਪੰਜ ਤੋਂ ਲੈ ਕੇ ਛੇ ਰੁਪਏ ਦੀ ਫੀਡ ਖਾਣੀ ਆ। ਉਹ ਜਿਹੜਾ ਖਰਚਾ ਤੁਸੀਂ ਕਿਵੇਂ ਘੱਟ ਕਰ ਸਕਦੇ ਹੋ, ਉਹ ਤੇ ਵੀ ਆਪਾਂ ਅਗਲੀ ਵੀਡੀਓ ਬਣਾਵਾਂਗੇ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਆਪਾਂ ਕੁੱਲ ਮਿਲਾ ਕੇ ਜੇਕਰ ਖਰਚਾ ਜੋੜੀਏ ਤਾਂ ਇਹ ਜਿਹੜਾ ਟੋਟਲ ਦੋਸਤੋ ਖਰਚਾ ਬਣਿਆ, ਆਪਾਂ ਜਿਹੜਾ ਸਾਰਾ ਲਗਾਇਆ ਗਾ, ਤਾਂ ਇਹ ਸਤਾਈ ਅਠਾਈ ਕੁ ਹਜ਼ਾਰ ਰੁਪਏ ਜਿਹੜਾ ਖਰਚਾ ਆਉਂਦਾ ਗਾ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਸੌ ਬੱਚਾ ਤੁਸੀਂ ਜਿਹੜਾ ਸਤਾਈ ਅਠਾਈ ਹਜ਼ਾਰ ਰੁਪਏ 'ਚ ਪਾਲ ਕੇ ਅੱਗੇ ਉਹ ਤੋਂ ਵਧੀਆ ਐਗ ਪ੍ਰੋਡਕਸ਼ਨ ਲੈ ਕੇ ਸਰਦੀਆਂ 'ਚ ਤੁਸੀਂ ਵਧੀਆ ਆਂਡੇ ਵੇਚ ਕੇ ਤੇ ਪ੍ਰੋਫਿਟ ਲੈ ਸਕਦੇ ਹੋਗੇ। ਸੋ ਜਿਹੜੇ ਵੀ ਨਵੇਂ ਵੀਰ ਇਸ ਕੰਮ 'ਚ ਆਉਣਾ ਚਾਹੁੰਦੇ ਨੇ, ਉਹ ਕੰਮ ਘੱਟ ਤੋਂ ਸਟਾਰਟ ਕਰੋ, ਕਿਉਂਕਿ ਆਪਾਂ ਜਦੋਂ ਥੱਲੋਂ ਉੱਪਰ ਨੂੰ ਜਾਂਦੇ ਹਾਂ ਤਾਂ ਵਧੀਆ ਲੱਗਦਾ, ਪਰ ਜਦੋਂ ਆਪਾਂ ਉੱਪਰੋਂ ਥੱਲੇ ਨੂੰ ਆਉਂਦੇ ਹਾਂ ਤਾਂ ਉਦੋਂ ਬਹੁਤ ਜ਼ਿਆਦਾ ਮਾੜਾ ਲੱਗਦਾ ਗਾ। ਸੋ ਜਦੋਂ ਆਪਾਂ ਘੱਟ ਤੋਂ ਸਟਾਰਟ ਕਰਾਂਗੇ, ਉੱਪਰ ਨੂੰ ਜਾਵਾਂਗੇ ਤਾਂ ਬਹੁਤ ਵਧੀਆ ਗੱਲ ਹੋਊਗੀ, ਟਰੈਲ ਵੀ ਹੋ ਜਾਂਦਾ ਆਪਣਾ ਤੇ ਬਾਕੀ ਜਿਹੜੀ ਗੱਲ ਆ ਆਪਾਂ ਨੂੰ ਨੌਲੇਜ ਵੀ ਆ ਜਾਂਦੀ ਹੈ ਪਹਿਲੇ ਸਾਲ, ਕਿਉਂਕਿ ਆਪਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੁੰਦੀ। ਚਾਹੇ ਆਪਾਂ ਟ੍ਰੇਨਿੰਗ ਲਗਾ ਹੀ ਲਈ, ਫਿਰ ਵੀ ਆਪਾਂ ਜਿੰਨਾ ਚਿਰ ਪ੍ਰੈਕਟੀਕਲ ਨਹੀਂ ਕਰਾਂਗੇ ਉਹਦਾ, ਉਨਾ ਚਿਰ ਆਪਾਂ ਨੂੰ ਉਹ ਚੀਜ਼ ਦਾ ਨਹੀਂ ਪਤਾ ਲੱਗੂਗਾ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਸੌ ਬੱਚਾ ਇੰਨੇ ਕੁ ਰੁਪਏ 'ਚ ਤੁਸੀਂ ਜਿਹੜੇ ਖਰਚਾ ਆਊਗਾ ਤੁਹਾਡਾ ਪਾਉਣ ਦਾ ਬੱਚੇ। ਸੋ ਤੁਸੀਂ ਸ਼ੈੱਡ ਤੇ ਜ਼ਿਆਦਾ ਖਰਚਾ ਨਹੀਂ ਕਰਨਾ, ਫੀਡ ਤੁਹਾਨੂੰ ਪਾਉਣੀ ਪਊ ਪ੍ਰੋਪਰ। ਜੇਕਰ ਤੁਸੀਂ ਫੀਡ ਘੱਟ ਪਾਓਗੇ ਤਾਂ ਉਹ ਅੱਗੇ ਜਾ ਕੇ ਪ੍ਰੋਪਰ ਜਲਦੀ ਜਿਹੜੀ ਮੁਰਗੀ ਉਹ ਆਂਡੇ ਤੇ ਨਹੀਂ ਆਊਗੀ। ਸੋ ਦੋਸਤੋ, ਇਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ 'ਚੋਂ ਦੇਖ ਰਹੇ ਹੋ। ਇੰਨੇ ਨਾਲ ਬੰਦੇ ਦਾ ਹੌਸਲਾ ਵਧੀਆ ਰਹਿੰਦਾ। ਸੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।